ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਬਚਪਨ ਦੇ ਵਿੱਚ ਹਰ ਵੇਲੇ ਅਕਾਲ ਪੁਰਖ ਨਾਲ ਜੁੜੇ ਰਹਿੰਦੇ ਸਨ। ਕਿਸੇ ਵੀ ਕੰਮਕਾਜ ਵਿੱਚ ਦਿਲਚਸਪੀ ਨਹੀਂ ਰੱਖਦੇ ਸੀ। ਬਹੁਤ ਘੱਟ ਸੌਂਦੇ ਤੇ ਬਹੁਤ ਹੀ ਘੱਟ ਖਾਂਦੇ ਸੀ ਅਤੇ ਡੂੰਘੀਆਂ ਸੋਚਾਂ ਵਿੱਚ ਹਮੇਸ਼ਾ ਰਹਿੰਦੇ ਸਨ। ਘਰ ਵਾਲਿਆਂ ਨੂੰ ਚਿੰਤਾ ਹੋਈ ਕਿ ਸ਼ਾਇਦ ਉਹਨਾਂ ਨੂੰ ਕੋਈ ਰੋਗ ਲੱਗਿਆ ਹੋਇਆ ਹੈ। ਇਸ ਕਰਕੇ ਉਹਨਾਂ ਨੇ ਇੱਕ ਦਿਨ ਪਿੰਡ ਦੇ ਵੈਦ ਨੂੰ ਬੁਲਾ ਲਿਆ। ਵੈਦ ਨਾਲ ਗੱਲ ਕਰਦਿਆਂ ਗੁਰੂ ਜੀ ਨੇ ਆਖਿਆ ਕਿ ਠੀਕ ਇਲਾਜ ਕਰਨ ਲਈ ਪਹਿਲਾਂ ਰੋਗ ਦੀ ਪਹਿਚਾਣ ਹੋਣ ਦੀ ਜ਼ਰੂਰਤ ਹੁੰਦੀ ਹੈ। ਮੇਰੇ ਸਰੀਰ ਨੂੰ ਕੋਈ ਰੋਗ ਨਹੀਂ ਹੈ। ਜੇ ਕੋਈ ਰੋਗ ਹੈ ਤਾਂ ਆਪ ਜੀ ਨੂੰ ਉਸ ਦੀ ਸਮਝ ਨਹੀਂ। ਵੈਦ ਜੀ ਨੇ ਆਖਿਆ ਕਿ ਮੈਂ ਵੱਡੇ ਵੱਡੇ ਰੋਗ ਠੀਕ ਕੀਤੇ ਹਨ, ਐਸਾ ਕਿਹੜਾ ਰੋਗ ਹੋ ਸਕਦਾ ਹੈ ਜਿਸ ਦਾ ਮੈਨੂੰ ਨਹੀਂ ਪਤਾ? ਗੁਰੂ ਜੀ ਨੇ ਆਖਿਆ ਕਿ ਸਾਡੇ ਸਮਾਜ ਵਿੱਚ ਜੋ ਕੁਕਰਮ ਹੋ ਰਹੇ ਹਨ, ਕੀ ਤੁਸੀਂ ਉਹਦਾ ਇਲਾਜ ਕਰ ਸਕਦੇ ਹੋ? ਕੀ ਤੁਸੀਂ ਕਦੇ ਉਹਦੇ ਇਲਾਜ ਬਾਰੇ ਸੋਚਿਆ ਹੈ? ਵੈਦ ਨੇ ਆਖਿਆ, ਇਹ ਕੰਮ ਪਰਮਾਤਮਾ ਦੀ ਦੇਣ ਹੈ। ਗੁਰੂ ਜੀ ਨੇ ਆਖਿਆ, ਪਰਮਾਤਮਾ ਨੇ ਤਾਂ ਇਨਸਾਨ ਪੈਦਾ ਕੀਤਾ ਹੈ ਕਿ ਉਹ ਲੋਕਾਂ ਦੇ ਦੁੱਖ ਸੁੱਖ ਦਾ ਭਾਈਵਾਲ ਬਣੇ ਅਤੇ ਕਿਸੇ ਮਨੁੱਖ ਜਾਂ ਜਾਨਵਰ ਉੱਤੇ ਕੋਈ ਅੱਤਿਆਚਾਰ ਨਾ ਕਰੇ। ਪਰ ਇੱਥੇ ਤਾਂ ਮਨੁੱਖ ਆਪਣੀ ਜਵਾਨੀ, ਸਮਾਜ, ਆਪਣੀ ਤਾਕਤ ਅਤੇ ਰੁਤਬੇ ਦੇ ਨਸ਼ੇ ਵਿੱਚ ਕਿਸੇ ਦਾ ਦੁੱਖ ਵੰਡਾਉਣ ਦੀ ਬਜਾਏ ਲੋਕਾਂ ਦੇ ਜੁਰਮ ਢਾਉਂਦਾ ਹੈ, ਜਬਰਨ ਧਰਮ ਬਦਲਦਾ ਹੈ, ਔਰਤਾਂ ਦੀ ਬੇਪਤੀ ਕਰਦਾ ਹੈ, ਪਰ ਇਹਨਾਂ ਕੁਕਰਮਾਂ ਦੇ ਵਿਰੁੱਧ ਕੋਈ ਵੀ ਆਵਾਜ਼ ਨਹੀਂ ਉਠਾ ਰਿਹਾ। ਮੈਂ ਤਾਂ ਅਜਿਹੇ ਰੋਗੀ ਇਨਸਾਨੀਅਤ ਨੂੰ ਦੇਖ ਕੇ ਉਦਾਸ ਹਾਂ। ਕੀ ਤੁਹਾਡੇ ਪਾਸ ਇਸ ਦਾ ਕੋਈ ਇਲਾਜ ਹੈ? ਗੁਰੂ ਜੀ ਦੀਆਂ ਗੱਲਾਂ ਸੁਣ ਕੇ ਵੈਦ ਜੀ ਦੀ ਤਸੱਲੀ ਹੋ ਗਈ। ਉਸਨੇ ਗੁਰੂ ਜੀ ਦੇ ਪਰਿਵਾਰ ਨੂੰ ਆਖਿਆ ਕਿ ਨਾਨਕ ਜੀ ਨੂੰ ਕੋਈ ਸਰੀਰਕ ਦੁੱਖ ਨਹੀਂ ਹੈ। ਜਿਹੜੇ ਰੋਗ ਤੋਂ ਦੁਖੀ ਹਨ ਉਸ ਦਾ ਇਲਾਜ ਕਰਨਾ ਮੈਂ ਨਹੀਂ ਜਾਣਦਾ। ਪਰ ਗੁਰੂ ਜੀ ਆਖਣ ਲੱਗੇ ਕਿ ਲੋਕਾਈ ਦੀ ਆਤਮਾ ਦੁਖੀ ਤੇ ਨਿਰਮਲ ਹੈ, ਜਿਸ ਨੂੰ ਬਲਵਾਨ ਤੇ ਸਿਹਤਮੰਦ ਬਣਾਉਣ ਵਾਸਤੇ ਨਾਮ ਸਿਮਰਨ ਸਭ ਤੋਂ ਵੱਡਾ ਇਲਾਜ ਹੈ। ਨਾਮ ਸਿਮਰਨ ਨਾਲ ਮਨ ਨਿਰਮਲ ਤੇ ਬਲਵਾਨ ਹੁੰਦਾ ਹੈ ਅਤੇ ਨਿਰਭੈ ਹੋ ਕੇ ਆਨੰਦ ਵਿੱਚ ਰਹਿਣ ਲੱਗ ਜਾਂਦਾ ਹੈ ਤੇ ਉਸ ਵਿੱਚ ਪਾਪ ਤੇ ਜ਼ੁਲਮ ਦਾ ਟਾਕਰਾ ਕਰਨ ਲਈ ਅਥਾਹ ਸ਼ਕਤੀ ਉਤਪੰਨ ਹੋ ਜਾਂਦੀ ਹੈ। ਵੈਦ ਗੁਰੂ ਜੀ ਦਾ ਇਲਾਜ ਕਰਨ ਆਇਆ ਸੀ, ਉਲਟਾ ਜ਼ੋਰ ਜ਼ੁਲਮ ਦਾ ਇਲਾਜ ਕਰਨ ਲਈ ਨੁਸਖਾ ਲੈ ਕੇ ਚਲਾ ਗਿਆ।
ਸੋ ਇਹ ਸੀਗੀ ਜੀ ਅੱਜ ਦੀ ਬਹੁਤ ਹੀ ਪਿਆਰੀ sakhi ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ। ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। Waheguruji ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ। ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।